ਪੰਜਾਬ ਦੀਆਂ panchayati ਚੋਣਾਂ ਨੂੰ ਲੈ ਕੇ ਹਾਹਾਕਾਰ ਮਚ ਗਈ। Panchayati ਚੋਣਾਂ ਦੇ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ ਫਿਰ ਇੱਕ ਨਵਾਂ ਐਲਾਨ। ਚੋਣ ਕਮਿਸ਼ਨ ਨੇ panchayati ਚੋਣਾਂ ਦੇ ਵਿੱਚ ਜੋ ਪਹਿਲਾਂ ਵਾਲੇ ਨਿਯਮ ਨੇ, ਉਹਨਾਂ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਨੇ। ਕਿਹੜੀਆਂ ਤਬਦੀਲੀਆਂ ਕੀਤੀਆਂ ਨੇ? ਨਿਯਮਾਂ ਦੇ ਵਿੱਚ ਛੋਟ ਦਿੱਤੀ ਹੈ ਫਾਈਲਾਂ ਭਰਨ ਵਾਲਿਆਂ ਨੂੰ, ਜਨਰਲ ਕੈਟਾਗਰੀ ਵਾਲੇ ਨੂੰ ਹੁਣ ਜਿਹੜਾ ਕਿ ਫਾਈਲਾਂ ਭਰਨੀਆਂ ਹੋ ਜਾਣਗੀਆਂ ਸੁਖਾਲੀਆਂ, ਜੋ ਪਹਿਲਾਂ ਵਾਲੇ ਨਿਯਮ ਕਰ ਦਿੱਤੇ ਗਏ ਨਰਮ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ panchayati ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਹੈ, ਜੋ ਕਿ ਸਤਾਈ ਸਤੰਬਰ ਤੋਂ ਨੋਮੀਨੇਸ਼ਨ ਫਾਈਲਾਂ ਭਰੀਆਂ ਜਾ ਰਹੀਆਂ ਨੇ। ਸੋ ਕੁਝ ਜ਼ਿਲ੍ਹਿਆਂ ਦੇ ਵਿੱਚ ਅਜੇ ਤੱਕ ਲਿਸਟਾਂ ਵੀ ਜਾਰੀ ਨਹੀਂ ਹੋ ਰਹੀਆਂ, ਵੋਟਰ ਲਿਸਟਾਂ, ਰਾਖਵਾਂਕਰਨ ਲਿਸਟਾਂ ਕਈ ਜ਼ਿਲ੍ਹਿਆਂ ਦੇ ਵਿੱਚ ਜਾਰੀ ਨਹੀਂ ਹੋ ਰਹੀਆਂ। ਸੋ ਕਾਂਗਰਸ ਪਾਰਟੀ ਦੇ ਵੱਲੋਂ ਰਾਜ ਚੋਣ ਕਮਿਸ਼ਨ ਨੂੰ ਵੀ ਮਿਲਿਆ ਗਿਆ ਹੈ, ਅਕਾਲੀ ਦਲ ਵੱਲੋਂ ਵੀ ਜਿਹੜਾ ਕਿ ਰਾਜ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਜਾ ਰਹੀ ਹੈ। ਸੋ ਜੋ ਖਾਮੀਆਂ ਸਾਹਮਣੇ ਆ ਰਹੀਆਂ ਨੇ ਕਿ ਸੱਤਾਧਾਰੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਵਿਧਾਇਕ ਨੇ, ਉਹ ਰੋਕ ਰਹੇ ਨੇ, ਉਹ ਜਿਹੜਾ ਕਿ ਸਾਨੂੰ ਚੁੱਲ੍ਹਾ ਟੈਕਸ, ਨੋ ਡਿਊ ਸਰਟੀਫਿਕੇਟ ਵਰਗੇ ਜਿਹੜੇ ਆਪਣੇ ਅਫਸਰਾਂ ਨੂੰ ਉੱਥੇ ਦਫ਼ਤਰਾਂ 'ਚ ਨਹੀਂ ਬਿਠਾ ਰਹੇ, ਉਹ ਨਹੀਂ ਮਿਲ ਰਹੇ, ਵੋਟਰ ਲਿਸਟਾਂ ਨਹੀਂ ਮਿਲ ਰਹੀਆਂ, ਜੋ ਕਿ ਪਰੇਸ਼ਾਨੀਆਂ ਹੋ ਰਹੀਆਂ ਨੇ ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲਾਂ ਭਰਨੀਆਂ ਨੇ। ਜਿਵੇਂ ਫਰੀਦਕੋਟ ਜ਼ਿਲ੍ਹੇ ਦੀ ਖਬਰ ਸਾਹਮਣੇ ਆਈ, ਫਿਰੋਜ਼ਪੁਰ ਦੀ ਆ ਗਈ, ਅਲੱਗ-ਅਲੱਗ ਜ਼ਿਲ੍ਹਿਆਂ ਦੀਆਂ ਜਿਹੜੀਆਂ ਇਹ ਸਾਰੀਆਂ ਪਰੇਸ਼ਾਨੀਆਂ ਸਾਹਮਣੇ ਆਈਆਂ ਨੇ, ਜਿਸ ਵਿੱਚੋਂ ਕੱਲ੍ਹ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਬਹੁਤ ਸਾਰੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਸੀ, ਉਹ ਅੱਜ ਜਿਹੜਾ ਕਿ ਚੋਣ ਕਮਿਸ਼ਨ ਨੂੰ ਕੱਲ੍ਹ ਮਿਲ ਕੇ ਉਹਨਾਂ ਨੇ ਸਮੱਸਿਆਵਾਂ ਦੱਸੀਆਂ ਨੇ, ਜੋ ਕਿ ਚੋਣ ਕਮਿਸ਼ਨ ਦੇ ਵੱਲੋਂ ਬਦਲਾਅ ਕੀਤਾ ਗਿਆ। ਚੋਣ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਕਿ ਹੁਣ ਜਦੋਂ ਵੀ ਫਾਈਲਾਂ ਸਬਮਿਟ ਹੋਣਗੀਆਂ, ਨੋਮੀਨੇਸ਼ਨ ਭਰੀਆਂ ਜਾਣਗੀਆਂ, ਕਿਉਂਕਿ ਜੋ ਅਠਾਈ ਸਤੰਬਰ ਅਤੇ ਉਨੱਤੀ ਸਤੰਬਰ ਦੀ ਛੁੱਟੀ ਹੈ, ਜੋ ਉਸ ਤੋਂ ਬਾਅਦ ਤੀਹ ਸਤੰਬਰ ਨੂੰ ਫਾਈਲਾਂ ਭਰੀਆਂ, ਉਹਦੇ ਵਿੱਚ ਜੋ ਹੁਣ ਸਰਟੀਫਿਕੇਟ, ਨੋ ਡਿਊ ਸਰਟੀਫਿਕੇਟ ਅਤੇ ਜਿਹੜਾ ਕਿ ਚੁੱਲ੍ਹਾ ਟੈਕਸ, ਉਹ ਉੱਥੇ ਹੀ ਬੈਠੇ ਹੋਣਗੇ ਅਫਸਰ, ਉਹਨਾਂ ਨੂੰ ਉਸੇ ਵਕਤ ਦੇ ਦੇਣਗੇ। ਔਰ ਦੂਸਰਾ, ਉਹਨਾਂ ਨੂੰ ਆਪਣਾ ਹਲਫੀਆ ਬਿਆਨ ਜਿਹੜਾ ਲਾ ਕੇ ਵੀ ਉਹ ਫਾਈਲ ਅਪਲਾਈ ਕਰ ਸਕਦੇ ਨੇ। ਉਹ ਹਲਫੀਆ ਬਿਆਨ ਦੇ ਵੱਲੋਂ ਜੇਕਰ ਕਿਸੇ ਨੂੰ ਨੋ ਡਿਊ ਸਰਟੀਫਿਕੇਟ ਨਹੀਂ ਮਿਲਦਾ, ਤਾਂ ਉਹ ਹਲਫੀਆ ਬਿਆਨ ਆਪਣਾ ਦੇ ਕੇ ਫਾਈਲ ਜਿਹੜੀ ਸਬਮਿਟ ਕਰਵਾ ਸਕਦਾ, ਉਸ ਦੀ ਜਿਹੜੀ ਕਿ ਉਹ ਪੜਤਾਲ ਹੋ ਜਾਏਗੀ। ਜੇਕਰ ਉਸਦੇ ਹਲਫੀਆ ਬਿਆਨ 'ਚ ਕੋਈ ਗਲਤੀ ਪਾਈ ਜਾਂਦੀ ਹੈ, ਝੂਠ ਪਾਇਆ ਜਾਂਦਾ, ਤਾਂ ਫਿਰ ਉਸ ਦੀ ਚੋਣ ਜਿਹੜੀ ਰੱਦ ਕੀਤੀ ਜਾ ਸਕਦੀ ਹੈ ਔਰ ਉਸ ਦੀ ਚੋਣ ਦੇ ਉੱਪਰ ਰੋਕ ਲੱਗ ਸਕਦੀ ਹੈ। ਜੇਕਰ ਉਹ ਚੋਣ ਉਮੀਦਵਾਰ ਜਿੱਤ ਵੀ ਜਾਂਦਾ ਹੈ, ਤਾਂ ਫਿਰ ਉਸ ਦੀ ਚੋਣ ਜਿਹੜੀ ਰੱਦ ਹੋ ਜਾਏਗੀ। ਦੂਸਰਾ ਇਹ ਵੀ ਕਿਹਾ ਗਿਆ ਕਿ ਜੋ ਕਿ ਐਸਸੀ ਸਰਟੀਫਿਕੇਟ ਨੂੰ ਲੈ ਕੇ ਵੀ ਵੱਡੀ ਖਬਰ ਆਈ ਹੈ, ਜਿਨ੍ਹਾਂ ਦੇ ਕੋਲ ਐਸਸੀ ਸਰਟੀਫਿਕੇਟ ਜਿਹੜੀਆਂ ਰਾਖਵੀਂ ਸੀਟਾਂ ਨੇ, ਉਹ ਬਹੁਤ ਪਹਿਲਾਂ ਦੇ ਬਣੇ ਹੋਏ ਨੇ, ਜਿਹੜੇ ਕਿ ਨਿਊ ਸਰਟੀਫਿਕੇਟ ਕਿਹਾ ਗਿਆ ਸੀ, ਉਹਨਾਂ ਦੇ ਵਿੱਚ ਵੀ ਚੇਂਜ ਲਿਆਂਦੀ ਹੈ।
ਕਿ ਉਹ ਜਿਹੜਾ ਸਰਟੀਫਿਕੇਟ ਹੈ ਪਹਿਲਾਂ ਵਾਲਾ ਜਿਹੜਾ ਇਹਨਾਂ ਕੋਲ ਬਣਿਆ ਹੋਇਆ ਹੈ, ਇੱਕ ਵਾਰੀ ਉਹ ਸਰਟੀਫਿਕੇਟ ਲਾਇਆ ਜਾਵੇ। ਉਸ ਤੋਂ ਬਾਅਦ ਜਦੋਂ ਸਰਟੀਫਿਕੇਟ ਉਹਦੇ 'ਤੇ ਚੋਣ ਹੋ ਜਾਂਦੀ ਹੈ ਔਰ ਉਹ ਆਪਣਾ ਨਿਊ ਸਰਟੀਫਿਕੇਟ ਬਾਅਦ 'ਚ ਪੇਸ਼ ਕਰ ਸਕਦਾ ਹੈ। ਸੋ ਇਸ ਕਰਕੇ ਸਰਟੀਫਿਕੇਟ ਨੂੰ ਲੈ ਕੇ ਵੀ ਬਦਲਾਅ ਕਰਤਾ ਗਿਆ ਔਰ ਨਿਊ ਡਿਊ ਸਰਟੀਫਿਕੇਟ ਅਤੇ ਚੁੱਲ੍ਹਾ ਟੈਕਸ ਨੂੰ ਲੈ ਕੇ ਵੀ ਜਿਹੜਾ ਬਦਲਾਅ ਕੀਤਾ ਗਿਆ ਕਿ ਜਿਨ੍ਹਾਂ ਨੂੰ ਚੁੱਲ੍ਹਾ ਟੈਕਸ ਜਾਂ ਨੋ ਡਿਊ ਸਰਟੀਫਿਕੇਟ ਨਹੀਂ ਮਿਲਦੇ, ਉਹ ਆਪਣਾ ਹਲਫੀਆ ਬਿਆਨ ਦੇ ਕੇ ਫਾਈਲ ਅਪਲਾਈ ਕਰ ਸਕਦਾ ਹੈ, ਫਾਈਲ ਜਿਹੜੀ ਹੈ ਨੋਮੀਨੇਸ਼ਨ ਭਰ ਸਕਦਾ ਹੈ। ਔਰ ਉਸ ਦੀ ਜਿਹੜੀ ਕਿ ਅਫਸਰ ਜਿਹੜੇ ਨੇ, ਆਰ ਓ ਨੇ, ਉਹ ਆਪਣੇ ਵੱਲੋਂ ਜ਼ਿੰਮੇਵਾਰੀ ਕ ਉਹਨਾਂ ਦੀ ਹੋਵੇਗੀ ਕਿ ਉਹ ਉਹਦਾ ਪੁਨਛਾਣ ਕਰਵਾਉਣਗੇ ਔਰ ਜੇਕਰ ਉਹ ਗਲਤ ਪਾਇਆ ਜਾਂਦਾ ਹੈ ਤਾਂ ਫਿਰ ਉਸ ਦੀ ਚੋਣ ਨੂੰ ਜਿਹੜਾ ਕਿ ਰੱਦ ਕੀਤਾ ਜਾ ਸਕਦਾ ਹੈ। ਚੋਣ ਕਮਿਸ਼ਨ ਦੇ ਵੱਲੋਂ ਵੱਡਾ ਬਦਲਾਅ ਕੀਤਾ ਗਿਆ ਹੈ।